ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪਾਸੇ ਪੋਸਟਰ ਤੇ ਨੰਬਰ ਚੱਲੀ ਜਾਂਦਾ, 5 ਤੋਂ 7 ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਆਪਾਂ ਲੈ ਕੇ ਆਏ ਚਾਰ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਤਿੰਨ ਟਰੈਕਟਰ ਆ, ਸਕੂਟਰੀ ਆ, ਕਈ ਕੁਛ ਆ। ਤੇ ਆ 21 ਫੁੱਟਾ ਟਰਾਲਾ, ਏਰੀਆ ਫਗਵਾੜਾ, 10 ਇੰਚੀ ਗਾਡਰਾਂ 'ਚ ਆ, 56 ਇੰਚ ਮੱਛੀ ਹੁੱਕ 'ਚ ਆ, ਕਿੱਥੇ ਗੁੱਲਾ ਪੈਂਦਾ 4 ਇੰਚੀ ਆ। ਵੱਡਾ ਟੂਲ ਬਾਕਸ ਲੱਗਿਆ, ਮੰਜਾ ਲੱਗਿਆ ਵਾ, 3 ਫੁੱਟ ਬੈੱਡ ਆ ਇਹਦਾ, ਪਲਾਜੋ ਕੱਟ, ਲੇਜ਼ਰ ਕੱਟ ਤੋਂ ਸਾਰਾ ਟਰਾਲਾ ਬਣਿਆ ਵਾ। ਤੇ 10 ਇੰਚੀ ਗਾਡਰ ਆ ਤੇ ਬੇਲਚੇ ਲੱਗੇ ਆ, ਵੀਲ ਕਵਰ ਲੱਗਿਆ। 10 ਇੰਚੀ ਗਾਡਰਾਂ ਦੇ ਦੋਹਰੀ ਬੇਰ ਕੈਂਚੀਆਂ ਬਣਾ ਕੇ ਲਾਈਆਂ ਤੇ ਹੁੱਕ ਪੂਰੀ ਵੱਡੀ ਲੱਗੀ ਆ ਮਗਰਲੇ ਪਾਸੇ ਤੇ ਪੂਰਾ ਵਧੀਆ ਮੋਡੀਫਾਈ ਫੁੱਲ ਟਰਾਲਾ, ਰੱਸੇ ਕਸਣ ਵਾਲਾ ਵੀ ਲੱਗਿਆ, ਗੱਠੇ ਕਰਨ ਵਾਲਾ ਵੀ ਲੱਗਿਆ। 70-75 ਪੈਸੇ ਟਾਇਰ ਆ, ਚੰਗੇ ਟਾਇਰ ਆ, 70-75 ਪੈਸੇ ਬਗੈਰ ਕੱਟ ਤੋਂ, ਕੱਟ ਵਾਲੇ ਟਾਇਰ ਨਹੀਂ ਇਹਦੇ। ਤੇ ਆਹ ਰੱਸੇ ਕਸਣ ਵਾਲਾ ਵੀ ਲੱਗਿਆ, ਗੱਠੇ ਕਰਨ ਵਾਲਾ ਵੀ ਲੱਗਿਆ ਤੇ ਪੂਰਾ ਵਧੀਆ ਟਰਾਲਾ, ਪਲਾਜੋ ਕੱਟ ਬੈੱਡ 3 ਫੁੱਟ, ਮਗਰਲੇ ਪਾਸੇ ਜਾਲੀ ਲੱਗੀ ਆ, ਬਣਾ ਕੇ ਲਾਈ ਆ, ਫੋਟੋ ਵਾਈ ਆ ਟਰੱਕਾਂ ਦੀ ਤੇ ਕਲੱਚ ਲੱਗੀ ਆ ਡਾਲੇ ਨੂੰ ਤੇ ਵਧੀਆ ਟਰਾਲਾ। ਰੇਲ ਦੇ ਹਿੱਸੇ 'ਚ ਆ ਇਹ, 20 ਬਾਈ ਦੇ ਬੈਰਿੰਗਾਂ 'ਚ ਆ ਤੇ 56 ਇੰਚ ਮੱਛੀ ਹੁੱਕ 'ਚ ਆ, ਗੁੱਲਾ ਜਿਹਾ। ਏਰੀਆ ਫਗਵਾੜਾ, ਕਿੱਥੇ ਗੁੱਲਾ ਪਾਉਣੀ 4 ਇੰਚੀ ਹੁੱਕ। ਤੇ ਫਗਵਾੜੇ ਏਰੀਏ ਦੇ ਵਿੱਚ ਟਰਾਲਾ ਖੜਾ 21 7। ਤੇ ਇਹਦਾ ਰੇਟ ਨਹੀਂ ਦੱਸਿਆ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। Video like, share, comment, channel follow ਕਰ ਦਿਆ ਕਰੋ ਤੇ ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਬਹੁਤ ਪਿੰਡ ਭਦੌੜ ਤੇ ਉੱਥੇ ਖੜਾ ਟਰੈਕਟਰ ਇਹ ਸੋਨਾਲੀਕਾ 60, 2000 ਮਾਡਲ ਆ ਇਹ। ਇੰਜਣ ਗੇਅਰ ਲਿਫਟ ਦਾ ਓਕੇ ਆ, ਚਾਰੇ ਟਾਇਰ 95 ਪੈਸੇ ਇਹਦੇ ਤੇ ਕੋਕਾ ਵੀ ਟਰੈਕਟਰ ਆ ਸੋਨਾਲੀਕਾ ਖੱਟੇ ਰੰਗ ਦਾ, 60 ਹਾਰਸ ਪਾਵਰ ਆ, ਡਬਲ ਕਲੱਚ ਆ ਤੇ ਕੋਕਾ ਵੀ ਟਰੈਕਟਰ ਆ ਇਹ। ਪੀਟੀਓ ਸ਼ਾਫਟ ਬੈਕ ਵੀ ਘੁਮਾਉਂਦਾ ਇਹ, ਕੋਈ ਰੁੱਗ ਲੱਗ ਜੇ, ਚੋਕ ਹੋ ਜੇ, ਤੂੜੀ ਵਾਲੀ ਮਸ਼ੀਨ ਬੈਕ ਘੁਮਾ ਦਿੰਦਾ। ਇੰਜਣ ਗੇਅਰ ਲਿਫਟ ਤੋਂ ਓਕੇ, ਵਧੀਆ ਟਰੈਕਟਰ ਆ, 2000 ਮਾਡਲ ਆ, 2002 ਤੇ 90 ਪੈਸੇ ਟਾਇਰ ਆ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ ਜਾਂ ਸ਼ੀਸ਼ੇ ਵਾਂਗੂ ਚਮਕਦਾ ਤੇ ਪੰਜਾਬ ਨੰਬਰ ਆ ਤੇ 2000 ਮਾਡਲ ਆ। ਆਪਾਂ ਰੇਟ ਦੀ ਗੱਲ ਕਰੀਏ, ਜ਼ਿਲ੍ਹਾ ਬਰਨਾਲੇ ਦੇ ਵਿੱਚ ਖੜਾ ਇਹ, ਪਿੰਡ ਭਦੌੜ ਦੇ, ਪਿੰਡ ਭਦੌੜ ਆ ਤੇ ਚਾਰੇ ਟਾਇਰ 90 ਪੈਸੇ ਆ, ਰੰਗ ਪੇਂਟ ਦਾ ਸਾਰਾ ਨੀਰ ਆ ਜਾਂ ਕਾਗਜ਼ ਪੱਤਰਾਂ ਦਾ ਜਮਾਂ ਟਰੈਕਟਰ ਓਕੇ ਆ ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਤੁਸੀਂ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ 2,00,000 ਤੇ 55,000 ਰੁਪਈਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਤੁਹਾਡਾ ਫੁੱਲ ਮਾਣ ਤਾਣ ਕਰਨਗੇ। ਤੇ ਕੋਕਾ ਪੀਸ ਟਰੈਕਟਰ ਆ। ਆ ਇਦੂੰ ਗਾਂਹ ਸੁਪਰ ਸੀਡਰ ਆ ਗਿਆ, ਜ਼ਿਲ੍ਹਾ ਗੁਰਦਾਸਪੁਰ ਦਾ ਸਮਾਨ ਆ। ਇਦੂੰ ਗਾਂਹ ਇੱਕੇ ਵੀਰ ਦੇ ਦੋ ਚੀਜ਼ਾਂ ਤੇ ਗੁਰਦਾਸਪੁਰ ਜ਼ਿਲ੍ਹਾ ਪਿੰਡ ਆ। ਤੇ 2022 ਮਾਡਲ ਸੁਪਰ ਸੀਡਰ ਇਹ ਤੇ 2022 ਮਾਡਲ ਤੇ ਇੰਜਣ ਵਧੀਆ ਸੁਪਰ ਸੀਡਰ ਆ ਫੁੱਲ। ਪਿਸਤੌਲ ਛੜੌਲ ਵਧੀਆ ਚੱਲਦੇ ਆ, ਗੇਅਰ ਸ਼ੇਅਰਾਂ ਦੀ ਫੁੱਲ ਗਰੰਟੀ ਆ। ਤੇ ਆਈ ਆ 8 ਫੁੱਟਾ, 8 ਫੁੱਟਾ ਸੁਪਰ ਸੀਡਰ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਪੱਤੀਆਂ ਦੀ ਲੋਕੇਸ਼ਨ ਵੇਖ ਹੀ ਸਕਦੇ ਆ, ਫੋਟੋ ਤੁਹਾਨੂੰ ਮੂਹਰੇ ਆ ਗਈ ਆ। ਤੇ ਇਹਦਾ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਮਾਲਕਾਂ ਨੇ। 2022 ਮਾਡਲ ਆ। ਤੇ ਅੱਗੇ ਆ ਗਿਆ ਗੁਰਦਾਸਪੁਰ ਵਾਲਿਆਂ ਦਾ ਹੀ ਟਰੈਕਟਰ ਆ ਇੱਕ, ਤੇ ਇੱਕੇ ਵੀਰ ਕੋਲ ਦੋ ਚੀਜ਼ਾਂ। ਤੇ ਇਹਦਾ ਟਰੈਕਟਰ ਦਾ ਹੈਗਾ 2000 ਮਾਡਲ ਆ ਤੇ ਮੈਸੀ ਆ 245, 241 ਨਹੀਂ, ਇਹ 45 ਆ। ਤੇ ਚੰਗੇ ਟਾਇਰ 70-75 ਪੈਸੇ ਮਗਰ ਦੇ, ਤੇ ਮੂਹਰਲੇ ਟਾਇਰ ਹੈਗੇ 50 ਕੁ ਪੈਸੇ। ਇੰਜਣ ਗੇਅਰ ਲਿਫਟ ਤੇ ਓਕੇ, ਰੰਗ ਪੇਂਟ ਦਾ ਸਾਰਾ ਨੀਰਾ ਆ। ਤੇ ਕੋਕਾ ਪੀਸ ਟਰੈਕਟਰ ਆ ਮੈਸੀ, ਤੇ ਟਾਪ ਲਿੰਕ ਨਾਲ ਆ ਇਹਦੀ ਤੇ ਡਬਲ ਨਾਲ ਆ, ਕੋਕਾ ਪੀਸ ਟਰੈਕਟਰ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ 1.5 ਲੱਖ ਰੁਪਈਆ, 1.5 ਲੱਖ ਰੁਪਈਆ ਰੇਟ ਆ। ਕਾਗਜ਼ ਪੱਤਰਾਂ ਦਾ ਜਮਾਂ ਓਕੇ ਆ, ਇੰਜਣ ਗੇਅਰ ਲਿਫਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਨੀਰਾ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਇਹਦੀ 1.5 ਲੱਖ ਰੁਪਈਆ ਰੇਟ ਆ। ਕਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ ਤੇ ਤੁਹਾਡਾ ਮਾਣ ਤਾਣ ਫੁੱਲ ਹੋਊਗਾ। ਕਾਗਜ਼ ਪੱਤਰ ਟਰੈਕਟਰ ਦੇ ਓਕੇ ਆ, ਆਰਸੀ ਤੇ ਦੂਜਾ ਰੇਟ 1.5 ਲੱਖ ਤੇ ਮੌਕੇ ਤੇ ਮਾਣ ਤਾਣ ਕਰ ਦੇਣਗੇ। ਵੀਡੀਓ ਕੋ ਲਾਈਕ, ਸ਼ੇਅਰ, ਕਮੈਂਟ, ਚੈਨਲ ਫੋਲੋ ਕਰ।